ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੀ ਵਿਸ਼ੇਸ਼ ਮੀਟਿੰਗ ਮੂਸਾਪੁਰ ਰੋਡ ਰਾਮ ਦਰਬਾਰ ਵਿਖੇ ਵਰੁਣ ਸੋਬਤੀ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਹੇਠ ਕੀਤੀ ਗਈ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੇ ਮੂਸਾਪੁਰ ਰੋਡ ਤੇ ਸਥਿਤ ਰਾਮ ਦਰਬਾਰ ਵਿਖੇ ਜ਼ਿਲ੍ਹਾ ਪ੍ਰਧਾਨ ਵਰੁਣ ਸੋਬਤੀ ਦੀ ਅਗਵਾਈ ਵਿੱਚ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ। ਇਸ ਮੌਕੇ ਤੇ ਵੱਖ-ਵੱਖ ਡੇਰਿਆਂ ਤੋਂ ਸੰਤ ਫਕੀਰਾਂ ਨੇ ਵੀ ਸ਼ਿਰਕਤ ਕੀਤੀ ਅਤੇ ਆਪਣੇ ਆਪਣੇ ਵਿਚਾਰ ਵੀ ਪੇਸ਼ ਕੀਤੇ ਗਏ। ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਵਰੁਣ ਸੋਬਤੀ ਨੇ ਕਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਵੱਲੋਂ ਖੂਨਦਾਨ ਕੈਂਪ ਅਤੇ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾਵੇਗਾ। ਇਸ ਮੌਕੇ ਤੇ ਪੰਜਾਬ ਦੇ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੇ ਜਨਰਲ ਸੈਕਟਰੀ ਕੁਲਰਾਜ ਮੁਹੰਮਦ ਰਾਜੀ ਵੱਲੋਂ ਕਿਹਾ ਗਿਆ ਹੈ ਕਿ ਜੋ ਵੀ ਜ਼ਿਲ੍ਹੇ ਦੀ ਕਮੇਟੀ ਖੂਨਦਾਨ ਕੈਂਪ ਜਾਂ ਮੈਡੀਕਲ ਚੈੱਕਅਪ ਕੈਂਪ ਰੱਖਦੀ ਹੈ, ਉਸ ਦੇ ਵਿੱਚ ਪੰਜਾਬ ਦੀ ਕਮੇਟੀ ਵੀ ਹੁੰਮ ਹੁਮਾ ਕੇ ਸ਼ਿਰਕਤ ਕਰੇਗੀ ਅਤੇ ਪੰਜਾਬ ਦੇ ਪ੍ਰਧਾਨ ਸਾਈਂ ਪੱਪਲ ਸ਼ਾਹ ਵੀ ਸ਼ਿਰਕਤ ਕਰਨਗੇ। ਆਓ ਦੇਖਦੇ ਹਾਂ ਮੌਕੇ ਦੀ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਅਸੀਂ ਹਰ ਜਗ੍ਹਾ ਤੇ ਜਾਂ ਦਰਬਾਰਾਂ ਤੇ, ਮੇਲੇ ਤੇ ਆਪਾਂ ਇੱਕ ਚੀਜ਼ ਜ਼ਰੂਰ ਰੱਖਦੇ ਹਾਂ ਕਿ ਬਿਨ ਮੁਰਸ਼ਿਦ ਕੁਛ ਵੀ ਨਹੀਂ। ਮੈਨੂੰ ਤਾਂ ਇਸ ਗੱਲ ਦੀ ਹੈਰਾਨਗੀ ਹੈ, ਸਾਰੇ ਇਹ ਕਹੀ ਜਾਂਦੇ ਆਪਾਂ ਨਾਲ ਆ। ਆਪਾਂ ਨਾਲ ਉਦੋਂ ਆ ਜਦੋਂ ਆਪਾਂ ਆਪਣੇ ਮੁਰਸ਼ਿਦ ਦਾ ਜੈਕਾਰਾ ਉੱਚੀ ਜਗ੍ਹਾ ਲਾ ਦਈਏ, ਹਨਾ? ਉਹਨਾਂ ਦਾ ਜੈਕਾਰਾ ਹੀ ਲਾ ਲਿਆ ਕਰੋ, ਵਿਚਾਰ ਨਹੀਂ ਦੇਣੇ। ਜੈ ਮਾਤਾ ਦੀ, ਜੈ ਬਾਪੂ ਦੀ, ਕੋਈ ਜੈ ਮਾਤਾ ਦੀ, ਕੁਛ ਵੀ ਕਹਿ ਲਓ, ਸਭ ਕੁਛ ਮਨਜ਼ੂਰ ਆ। ਇਹ ਫਕੀਰ ਸਭਾ ਹੀ ਇੱਕ ਇੱਦਾਂ ਦੀ ਆ ਜਿੱਥੇ ਨਾ ਕਿ ਕੋਈ ਧਰਮ ਆ। ਸਾਡੇ ਨਾਲ ਗੁਰਦੁਆਰੇ ਤੋਂ ਸਾਨੂੰ ਸੱਦਾ ਆ ਜਾਊਗਾ, ਅਸੀਂ ਉੱਥੇ ਚਲੇ ਜਾਣਾ। ਮੰਦਰ ਚੋਂ ਆ ਗਿਆ, ਅਸੀਂ ਉੱਥੇ ਚਲੇ ਜਾਣਾ। ਚਰਚ ਚੋਂ ਆ ਗਿਆ, ਅਸੀਂ ਉੱਥੇ ਚਲੇ ਜਾਣਾ। ਸਾਨੂੰ ਸਾਰਾ ਹੀ ਸਜਦੇ ਕਬੂਲ ਆ। ਠੀਕ ਹੈ ਜੀ। ਤੇ ਬਾਕੀ ਵਿਚਾਰ ਜਿਹੜੀ ਹੁੰਦੀ ਹੈ, ਵਿਚਾਰ ਦਾ ਕਹਿਣ ਦਾ ਮਤਲਬ ਹੁੰਦਾ ਕਿ ਜਦੋਂ ਅਸੀਂ ਆਪਣੇ ਘਰ ਦੇ ਵਿੱਚ ਕੋਈ ਵੀ ਕਾਰਜ ਕਰਦੇ ਹਾਂ, ਉਸ ਕਾਰਜ ਦੇ ਵਿੱਚ ਇੱਕ ਮੁਖੀ ਤੋਂ ਲੈ ਕੇ ਆਪਾਂ ਨੂੰ ਛੋਟੇ ਨਿਆਣੇ ਤੱਕ ਦੀ ਰਾਏ ਹੁੰਦੀ ਆ ਕਿ ਆਹ ਵਿਆਹ ਦੇ ਵਿੱਚ ਆਹ ਕਰਨਾ ਜਾਂ ਉਹ ਕਰਨਾ। ਆਪਾਂ ਮੇਲਿਆਂ ਤੇ ਵੀ ਕਮ- ਆਪਣੇ ਸੇਵਾਦਾਰਾਂ ਨੂੰ ਬਿਠਾ ਕੇ ਵਿਚਾਰ ਕਰਦੇ ਹਾਂ। ਇਸ ਕਰਕੇ ਕਮੇਟੀ ਜਿਹੜੀ ਆ ਉਹ ਵਿਚਾਰ ਦੇ ਨਾਲ ਹੀ ਚੱਲਦੀ ਆ। ਵਿਚਾਰ ਇੱਕ ਦ- ਹੋ ਸਕਦਾ ਕਿ ਹੁਣ ਮੇਰੇ ਨਾਲ ਵਿਚਾਰ ਸੀਗਾ, ਮੈਂ ਤੁਹਾਡੇ ਨਾਲ ਆਂਦੇ ਹੀ ਸਾਂਝਾ ਕੀਤਾ ਕਿ ਇੱਕ ਸੋਲਾਂ ਮਾਰਚ ਨੂੰ ਜਿਹੜਾ ਆ ਅਸੀਂ ਆਹ ਕੈਂਪ ਲਾਉਣਾ। ਇਹ ਵਿਚਾਰ ਜ਼ਰੂਰ ਕਰਿਆ ਕਰੋ। ਜਿਹੜਾ ਜਿਹੜਾ ਕਿਸੇ ਦੇ ਮਨ ਚ ਆਉਂਦਾ ਜਾਂ ਕਿਸੇ ਦਰਬਾਰ ਦੀ ਕੋਈ ਦਿੱਕਤ ਆ ਕਿਸੇ ਨੂੰ, ਉਹ ਸਾਡੇ ਨਾਲ ਮੀਟਿੰਗ ਦੇ ਵਿੱਚ ਇਹ ਗੱਲ ਜ਼ਰੂਰ ਰੱਖਿਆ ਕਰੋ, ਤਾਂ ਕਿ ਆਪਾਂ ਨੂੰ ਪਤਾ ਤਾਂ ਲੱਗੇ ਕਿਸੇ ਕੋਈ ਸਾਡਾ ਭਾਈਚਾਰੇ ਨਾਲ ਕੋਈ ਧੱਕਾ ਤਾਂ ਨਹੀਂ ਹੋ ਰਿਹਾ।
ਕਿਉਂਕਿ ਦਰਬਾਰਾਂ ਦੇ ਅੱਜ ਕੱਲ੍ਹ ਮਸਲੇ ਹੁੰਦੇ ਜ਼ਿਆਦਾ, ਜਦ ਤੱਕ ਆਪਾਂ ਨੂੰ ਕਿਸੇ ਦੇ ਨਾਲ ਪਤਾ ਹੀ ਨਹੀਂ ਤੇ ਫਿਰ ਆਪਾਂ ਕਿਸੇ ਨਾਲ ਕੀ, ਬਾਅਦ ਦੇ ਵਿੱਚੋਂ ਜਦੋਂ ਕੋਈ ਕਿਸੇ ਨਾਲ ਇੱਕ ਬੰਦੇ ਨਾਲ ਫੋਨ ਤੇ ਗੱਲ ਕਰਦਾ ਜਾਂ ਦੂਜੇ ਤੱਕ ਗੱਲ ਜਾਂਦੀ, ਉਹ ਫਿਰ ਗੱਲ ਆ ਜਾਂਦੀ ਹੈ ਕਿ ਘੁੰਮ ਫਿਰਾ ਕੇ ਦਸ ਬੰਦਿਆਂ ਕੋਲ ਜਦੋਂ ਗੱਲ ਆਣੀ ਹੈ ਤੇ ਉਹ ਦਸ ਦੀਆਂ ਵੀਹ ਬਣ ਕੇ ਆਣੀ ਹੈ। ਉਹਦੇ ਨਾਲੋਂ ਆਪਾਂ ਸਿੱਧੀ ਵੀ ਮੀਟਿੰਗ ਤੇ ਗੱਲ ਕਰ ਲਿਆ ਕਰੀਏ। ਇਸ ਕਰਕੇ ਸਾਰਿਆਂ ਨੂੰ ਮਾਫੀ ਕਰਿਓ ਜੇ ਗਲਤ ਬੋਲਿਆ, ਵਿਚਾਰ ਜ਼ਰੂਰ ਦਿਆ ਕਰੋ।
ਗੱਲਾਂ ਕਰਿਆ ਕਰੋ, ਬਹੁਤ ਗੱਲਾਂ।
ਦਰਬਾਰ ਜੀ ਦਾ। ਪਹਿਲਾਂ ਤਾਂ ਰਾਮ ਦਰਬਾਰ ਅੰਮੀ ਹਜ਼ੂਰ ਜਿਨ੍ਹਾਂ ਦੇ ਦਰਬਾਰ ਦੇ ਵਿੱਚ ਬੈਠੇ ਆ ਤੇ ਇਸ ਦਰਬਾਰ ਦੇ ਖਿਦਮਤਦਾਰ ਵੀ, ਜਿਨ੍ਹਾਂ ਨੂੰ ਆਪਾਂ ਤਾਂ ਇੱਕ ਇੱਕ ਮੇਲਾ ਕਰਾਉਂਦੇ ਆ, ਜਿਨ੍ਹਾਂ ਨੂੰ ਛੇ ਛੇ ਸੱਤ ਸੱਤ ਮੇਲੇ ਕਰਵਾਉਂਦੇ ਪੈਂਦੇ ਆ ਤੇ ਜਿਨ੍ਹਾਂ ਨੂੰ ਅਸੀਂ ਸਾਡਾ ਮਾਈ ਦਾ ਰੁਤਬਾ, ਪ੍ਰੀਤੀ ਮਾਈ ਜੀ, ਉਹਨਾਂ ਦੇ ਨਾਂ ਤੇ ਤਾੜੀਆਂ ਲਾਓ, ਜਿਨ੍ਹਾਂ ਨੇ ਆ ਸਾਨੂੰ ਜਗ੍ਹਾ ਦਿੱਤੀ ਹੈ। ਕਿਉਂਕਿ ਸਮੇਂ ਸਿਰ ਸਮਾਪਤੀ ਵੀ ਬੰਦਾ ਜਦ ਬਾਰ-ਬਾਰ ਆਪਾਂ ਤੁਹਾਨੂੰ ਕਹਿੰਦੇ ਹਾਂ, ਉੱਠ ਕੇ ਆਪਣੇ ਵਿਚਾਰ ਦਿਓ, ਆਪਣੀ ਜਿਹੜੀ ਗੱਲ ਹੈ ਉਹ ਕਰ ਸਕਦੇ ਆ। ਮੇਰੇ ਸਾਰੇ ਤੁਸੀਂ ਸਤਿਕਾਰਯੋਗ ਆ, ਪਰ ਜਦੋਂ ਪ੍ਰਧਾਨ ਜੀ ਬੋਲਦੇ, ਜਿਹੜਾ ਬੰਦਾ ਸਪੀਚ ਕਰ ਰਿਹਾ ਉਹਦੀ ਗੱਲ ਨੂੰ ਜੇ ਤੁਸੀਂ ਸੁਣ ਨਹੀਂ ਰਹੇ, ਕੋਈ ਫਾਇਦਾ ਨਹੀਂ ਇੱਥੇ ਆਉਣ। ਤੇ ਆਪਣੇ ਦਰਬਾਰਾਂ ਦੇ ਤੁਸੀਂ ਸ਼ਹਿਨਸ਼ਾਹਾਂ ਦਰਬਾਰਾਂ ਦੇ ਸੇਵਾਦਾਰ ਆ ਔਰ ਮੇਰੇ ਤੋਂ ਸਾਰੇ ਵਧੀਆ ਹੈ, ਸਾਰੇ ਫਕੀਰੀ ਦੇ ਉੱਤੇ ਹੈ ਤੇ ਮੈਂ ਸਾਰਿਆਂ ਦਾ ਬਹੁਤ ਸਤਿਕਾਰ ਕਰਦਾ ਕਿ ਤੁਸੀਂ ਉਸ ਰੱਬ ਦੇ ਰਸਤੇ ਤੇ ਸਾਰੇ ਤੁਰੇ ਹੋ। ਤੇ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੇ ਵਿੱਚ ਇੱਕ ਮਾਣ ਆ ਕਿ ਤੁਸੀਂ ਇਸ ਕਮੇਟੀ ਦੇ ਮੈਂਬਰ ਹੋ, ਜਿਨ੍ਹਾਂ ਦੀ ਕਮੇਟੀ ਵੱਲੋਂ ਮਈਆ ਭਗਵਾਨ ਦਾ ਉਹ ਸੁੰਦਰ ਦਰਬਾਰ ਇੱਕ ਮੁੱਖ ਦਫ਼ਤਰ ਮਿਲਿਆ ਜਿੱਥੇ ਰਹਿਣ ਦਾ ਮਾਂ ਮਈਆ ਦੀ ਤਾਕਤ ਹੈ ਤੇ ਆਪਾਂ ਸਾਰੇ ਸਜਦਾ ਕਰਦੇ ਹਾਂ ਉੱਥੇ ਜਾ ਕੇ। ਤੇ ਜ਼ਿਲ੍ਹਾ Nawanshahr ਦੇ ਵਿੱਚ ਕੁਝ ਸਮੇਂ ਤੋਂ ਨਹੀਂ ਕਮੇਟੀ ਹੋਈ ਤੇ ਮੈਂ ਧੰਨਵਾਦ ਕਰਦਾ ਪ੍ਰਧਾਨ ਜੀ ਦਾ ਤੇ ਮੀਟਿੰਗ ਇੰਚਾਰਜ ਰਵਿੰਦਰ ਗੁੱਗੂ ਜੀ, ਜਿਨ੍ਹਾਂ ਨੇ ਆਪਣੇ ਕੰਮ ਕਰਦੇ ਹੋਏ ਫੇਰ ਵੀ ਸਾਰਿਆਂ ਨਾਲ ਤਾਲਮੇਲ ਕਰਕੇ ਤੇ ਅੱਜ ਇਕੱਠ ਜਿਹੜਾ ਦਿਖਾ ਲਿਆ। ਤੇ ਬੰਦੇ ਭਾਵੇਂ ਥੋੜ੍ਹੇ ਹੋਣ, ਹੋਣ ਵਧੀਆ ਚੱਲਣ ਵਾਲੇ ਹੋਣ, ਤੇ ਉਹ ਮੀਟਿੰਗ ਇੰਚਾਰਜ ਦੀ ਬੜੀ ਮਿਹਨਤ ਲੱਗੀ ਆ, ਤਾੜੀ ਲਾਓ ਇਹਨਾਂ ਦੇ ਨਾਂ ਤੇ, ਬਾਬਾ ਜੀ ਦੇ ਨਾਂ ਤੇ, ਤੇ ਪ੍ਰਧਾਨ ਵਰਨ ਸੋਬਤੀ ਜੀ ਇਹਨਾਂ ਦੇ ਨਾਂ ਤੇ ਵੀ ਜ਼ੋਰਦਾਰ, ਕਿਉਂਕਿ ਪ੍ਰਧਾਨ ਕੋਈ ਵੀ ਬਣ ਸਕਦਾ। ਹਰੇਕ ਬੰਦਾ ਕਹਿੰਦਾ ਵੀ ਮੈਂ ਅਹੁਦਾ ਮੈਨੂੰ ਚਾਹੀਦਾ, ਮੈਂ ਅਹੁਦੇ ਤੇ ਕੰਮ ਕਰਾਂ। ਅੱਜ ਤੋਂ ਦੋ ਹਜ਼ਾਰ ਅੱਠ ਵਿੱਚ ਜਦੋਂ ਅਸੀਂ ਇਹ ਕਮੇਟੀ ਸ਼ੁਰੂ ਕੀਤੀ ਹੈ, ਮੈਂ ਸਾਰਿਆਂ ਨੂੰ ਅਹੁਦੇ ਦੇ ਕੇ ਆਪ ਅਸੀਂ ਕੋਈ ਅਹੁਦਾ ਨਹੀਂ ਲਿਆ। ਪ੍ਰਧਾਨ ਬਣਾਤਾ ਸੰਗਰੂਰ ਜ਼ਿਲ੍ਹੇ ਦਾ, ਜਿਹਨੂੰ ਅਸੀਂ ਦੱਸ ਵੀ ਨਹੀਂ ਸੀ ਸਕਦੇ ਕੁਛ ਵੀ ਹੋਇਆ, ਤੇ ਸਾਰਿਆਂ ਨੂੰ ਅਹੁਦੇ ਦੇ ਦਿੱਤੇ, ਸਾਰਾ ਕੁਝ ਕਰ ਦਿੱਤਾ। ਚੱਲਦੇ ਚੱਲਦੇ ਹੌਲੀ ਹੌਲੀ ਯਕਦਮ ਨਹੀਂ ਹੁੰਦਾ ਬੰਦਾ, ਹੌਲੀ ਹੌਲੀ ਚੱਲ ਚੱਲ ਕੇ ਬੰਦੇ ਨੂੰ ਪਤਾ ਲੱਗਦਾ ਜ਼ਿੰਦਗੀ ਦੇ ਵਿੱਚ। ਤੇ ਆਪਾਂ ਹੌਲੀ ਹੌਲੀ ਚੱਲਦੇ ਅੱਜ ਇਸ ਸਥਾਨ ਤੇ ਪਹੁੰਚੇ ਕਿ ਸਾਨੂੰ ਪ੍ਰਧਾਨ ਜਿਹੜਾ ਵੀ ਸਾਈਂ ਪੱਪਲ ਸ਼ਾਹ ਜੀ ਵਰਗੇ ਮਿਲੇ ਆ, ਜਿਹੜੇ ਕਿ ਸੂਝਵਾਨ, ਜਿਹੜੇ ਕਿ ਹਰ ਗੱਲ ਨੂੰ ਸਮਝਦੇ ਹੋਏ ਇਸ ਕਮੇਟੀ ਨੂੰ ਚਲਾ ਰਹੇ ਆ। ਔਰ ਜੇ ਇਸ ਕਮੇਟੀ ਵਿੱਚ ਇੱਕ ਆਪਾਂ ਲੋਕ ਭਲਾਈ ਜਿਹੜੇ ਕੰਮ ਕਰਦੇ ਆ, ਇੱਕ ਸੇਵਾ ਕਰਦੇ ਆ, ਜਿਹੜੇ ਕਿ ਵੀਲਚੇਅਰਾਂ ਵੀ ਦਿੱਤੀਆਂ ਪ੍ਰਧਾਨ ਜੀ ਦੱਸੇ, ਕੈਂਪ ਵੀ ਲੱਗਦੇ ਆ, ਨਾ ਕਿਹਦਾ ਹੁੰਦਾ, ਨਾ ਤਾਂ ਉਹ ਸੋਬਤੀ ਬਾਬਾ ਜੀ ਦਾ ਹੁੰਦਾ, ਨਾ ਉਹ ਮੇਰਾ ਹੁੰਦਾ, ਉਹ ਇੱਕ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦਾ ਨਾਂ ਹੁੰਦਾ। ਉਹ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੇ ਵਿੱਚ ਤੁਸੀਂ ਸਾਰੇ ਹੱਕਦਾਰ।